ਰਸਮਾਂ ਨੇ ਇਹ ਸਾਰੇ ਪਵਿੱਤਰ ਸਿਧਾਂਤ ਆ ਜਿਹੜੇ ਸਿਧਾਂਤ ਸਤਿਗੁਰ ਜੀ ਨੇ ਆਪ ਪ੍ਰਗਟ ਕੀਤੇ ਸੋ ਗੁਰੂ ਸਾਹਿਬ ਕਿਰਪਾ ਕਰਨ ਕਿਉਂਕਿ ਉਸ ਵੇਲੇ ਦੇ ਲੋਕ ਗ੍ਰੇਸਤ ਨੂੰ ਛੱਡ ਕੇ ਦੌੜਦੇ ਸੀ ਪਰ ਸਤਿਗੁਰ ਜੀ ਨੇ ਗ੍ਰੇਸਤ ਨੂੰ ਉੱਤਮ ਸਥਾਨ ਬਖਸ਼ ਕੀਤਾ ਨਾਲ ਦੀ ਨਾਲ ਸਤਿਗੁਰ ਜੀ ਨੇ ਕਿਰਪਾ ਤੇ ਬਖਸ਼ਿਸ਼ ਕਰਕੇ ਸਾਨੂੰ ਬਾਣੀ ਬਖਸ਼ ਕੇ ਤੇ ਗੁਰਵਾਣੀ ਦੇ ਨਾਲ ਜੁੜ ਕੇ ਮਨੁੱਖ ਜਿਹੜਾ ਹੈ ਆਤਮਿਕ ਪ੍ਰਾਪਤੀ ਕਰ ਲੈਂਦਾ ਤੇ ਗੁਰੂ ਸਾਹਿਬ ਜੀ ਸਾਨੂੰ ਪਰਕੋਲਤ ਵੀ ਕਰਦੇ ਆ। ਸੋ ਮੈਂ ਜਿੱਥੇ ਵਧਾਈ ਦਿਨਾ ਉਥੇ ਕਾਮਨਾ ਵੀ ਕਰਦਾ ਕਿ ਆ ਜਿਹੜਾ ਸਮਾਂ ਚੱਲ ਰਿਹਾ ਹੈ ਬੜਾ ਵੱਡਾ ਪਰਕੋਪ ਚੱਲ ਰਿਹਾ ਪੰਜਾਬ 'ਚ। ਫਾੜਾਂ ਦੀ ਬੜੀ ਵੱਡੀ ਪਰਕੋਪੀ ਚੱਲ ਰਹੀ ਆ। ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਦੇ ਵੀ ਹੈ ਜਿਹਾਂ ਬ੍ਰਦਰਤੀ ਜਿਹੜੀਆਂ ਆਫਤਾਂ ਆਪ ਵਰਦੀਆਂ ਉਹਨਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਤੋਂ ਪਿੱਛੇ ਨਹੀਂ ਹਟੇ ਜਿੱਥੇ ਅੱਜ ਬਣਾਈਆਂ ਦਾ ਸਮਾਂ ਉੱਥੇ ਲੋਕਾਂ ਦੇ ਵਿੱਚ ਮੈਂ ਹੁਣ ਬਾਟੇ ਦੇ ਦ ਆਇਆ ਬਹੁਤ ਵੱਡਾ ਟੈਂਟ ਲਾ ਕੇ ਕੋਈ ਟਰਾਲੀਆਂ ਲਾ ਕੇ ਛੜਕਾਂ ਦੇ ਬੈਠੇ ਆ ਬਸ ਉਹ ਮਾਲ ਜਿਹੜਾ ਹੈ ਉਹ ਛੜਕਾਂ ਦੇ ਰੱਖਿਆ ਆ ਸੋ ਗੁਰੂ ਸਾਹਿਬ ਕਿਰਪਾ ਕਰਨ ਸ੍ਰੀ ਹਰਿਮੰਦਰ ਸਾਹਿਬ ਦੀ ਗੁਰਦੁਆਰਾ ਪਰਮਾਤਮਾ ਕਮੇਟੀ ਵੱਲੋਂ ਪਹਿਲਾਂ ਵੀ ਬਹੁਤ ਵੱਡੇ ਯਤਨ ਕੀਤੇ ਗਏ ਤੇ ਹੁਣ ਵੀ ਯਤਨ ਜਿਹੜੇ ਆ ਉਹ جاری ਆ ਤਾਂ ਕਿ ਕੋਈ ਇਸ ਧਰਤੀ ਦੇ ਉੱਤੇ ਭੁੱਖਾ ਨਾ ਸੌਵੇ ਕਿਸੇ ਨੂੰ ਸਤਗੁਰ ਦੀ ਦੁੱਖ ਦਾ ਸਮਾਨਾ ਦੇਖਣ ਦੇਣ ਤੋਂ ਦੁਬਾਰਾ ਫਿਰ ਅੱਜ ਦੇ ਇਸ ਸਤਗੁਰਾਂ ਦੇ ਮਹਾਨ ਗੁਰਪੁਰਬ ਦੀ ਵਿਆਹ ਪੁਰਬ ਦੀ ਸਾਰੀਆਂ ਸੰਗਤਾਂ ਨੂੰ ਬਹੁਤ-ਬਹੁਤ ਵਧਾਈ ਜੀ ਵਰਦੀਆਂ ਮਨਾਈਆਂ ਜਾ ਰਹੀਆਂ ਜੀ ਉਹਦੇ ਪ੍ਰਬੰਧਾ ਹਰੇਕ ਜੀ ਸਤਿ ਆਵਦੀ ਬਾਪ ਤਾਂ ਮੈਂ ਪਹਿਲਾਂ ਵੀ ਉਸੇ ਕਹਿ ਕੇ ਆਇਆ ਕਿ ਇੱਕ ਸਾਡਾ ਨਗਰ ਕੀਰਤਨ ਜਿਹੜਾ ਆ ਕੇ 23 ਨਵੰਬਰ ਨੂੰ ਆਨੰਦਪੁਰ ਦੀ ਧਰਤੀ ਤੇ ਆ ਕੇ ਉਹਦੀ ਗੁਰੂ ਸਾਹਿਬ ਜੀ ਨੇ ਫਾਈਨਲ ਹੋਣਾ ਇੱਥੇ ਆ ਕੇ ਇਥੋਂ ਸੰਗਤਾਂ ਨੇ ਜਿਹੜੀ ਆ ਉਹ ਛੁੱਟੀ ਲੈਣੀ ਆ ਸੰਪੂਰਨਤਾ ਹੋਣੀ ਆ ਉਹ ਤਕਰੀਬਨ 21 ਤਰੀਕ ਤੋਂ ਲਗਾਤਾਰ ਗੁਰਦੁਆਰਾ ਧੋਬੀ ਸਾਹਿਬ ਤੋਂ ਉਹ ਜਾਰੀ ਆ ਰੋਜ਼ਦਰ ਪ੍ਰਾਦਰ ਬੜਾ ਬਰਾਦਰ ਪ੍ਰਾ ਤੇ ਮੈਂ ਸੰਗਤ ਨੂੰ ਵਧਾਈ ਵੀ ਦਿੰਨਾ ਬਹੁਤ ਵੱਡੇ ਪੱਧਰ ਤੇ ਉਹਦੇ ਵਿੱਚ ਸ਼ਮੂਲੀਅਤ ਕਰਦੇ ਆ ਇਸੇ ਤਰ੍ਹਾਂ ਮਟਨ ਤੋਂ ਇੱਕ ਸਾਡਾ ਨਗਰ ਕੀਰਤਨ ਉਹ ਤੁਹਾਡੇ ਆ ਨਗਰਾਂ ਵਿੱਚ ਆਊਗਾ ਕਿਉਂਕਿ ਗੁਰੂ ਨਾਨਕ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜਿਹੜਾ ਸ਼ਹੀਦ ਦੀਪੁਰ ਉਹਨੂੰ ਸਮਾਤਮਨ ਨਗਰ ਕੀਰਤਨ ਮਾਲ ਵਿੱਚ ਹੋਣਾ ਇਹ ਜਿਹੜਾ ਮਟਨ ਤੋਂ ਆਣਾ ਇਹ ਦਰਮਾਜੇ ਦੀ ਧਰਤੀ 'ਚ ਹੋ ਕੇ ਜਾਊਗਾ ਇੱਕ ਮਹਾਨ ਨਗਰ ਕੀਰਤਨ ਸੀਸਗਾਂਝ ਗੁਰਦੁਆਰਾ ਸਾਹਿਬ ਤੋਂ ਵੀ ਆਉਣਾ ਜਿੱਥੋਂ ਸਤਗੁਰੂ ਜੀ ਦਾ ਭਾਈ ਜੀਵਨ ਸਿੰਘ ਜੀ ਸੀਸ ਲੈ ਕੇ ਆਏ ਸੀ ਸੋ ਇਹ ਬੜੇ ਵੱਡੇ ਸਮਾਗਮ ਆ ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਵੱਧ ਤੋਂ ਵੱਧ ਇਹਨਾਂ ਵਿੱਚ ਆਪਣੀ ਸ਼ਮੂਲੀਅਤ ਕਰੋ ਇਹ ਗੁਰੂ ਸਾਹਿਬ ਜੀ ਨੇ ਸਾਨੂੰ ਜਿਹੜੇ ਬਖਸ਼ਿਸ਼ ਕੀਤੇ ਆ ਇਹਨਾਂ ਦਾ ਬੜਾ ਵੱਡਾ ਇੱਕ ਮਹੱਤਵ ਆ ਜੇ ਗੁਰੂ ਤੇਗ ਬਹਾਦਰ ਪਾਸ਼ਾ ਸ਼ਹਾਦਤ ਨਾ ਦਿੰਦੇ ਸੀਸ ਪੇਟ ਨਾ ਕਰਦੇ ਤੇ ਸ਼ਾਇਦ ਇਹ ਹਿੰਦੁਸਤਾਨ ਦੀ ਜਿਹੜੀ ਆ ਤਸਵੀਰ ਕੋਈ ਹੋਰ ਹੀ ਹੁੰਦੀ ਸੋ ਬਹੁਤ ਗੁਰੂ ਸਾਹਿਬ ਜੀ ਦੀ ਕਿਰਪਾ ਕਰਨ ਬੜੇ ਵੱਡਾ 15 ਤੇ ਸ਼ਮਨੀ ਕਮੇਟੀ ਦੇ ਜਿਹੜੇ ਇਹ ਸਾਰੇ ਪ੍ਰੋਗਰਾਮ ਆ ਉਹ ਚੱਲ ਰਹੇ ਨੇ ਪਾਸ਼ਾ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538 ਵਾ ਵਿਆਹ ਪਰਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹੀਆਂ ਸੰਗਤਾਂ ਦੇ ਵਿਸ਼ੇਸ਼ ਸਹਿਯੋਗ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਸਥਾਨ ਗੁਰਦੁਆਰਾ ਸ਼੍ਰੀ ਕਾਂਦ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਹਰਾ ਘਰ ਆਨੰਦ ਕਾਰਜ ਸਥਾਨ ਮਾਤਾ ਸੁਲਖਣੀ ਜੀ ਦੇ ਪੇਕਾ ਸਥਾਨ ਅਧਿਆਸੀ ਗੁਰਦੁਆਰਾ ਡੇਰਾ ਸਾਹਿਬ ਗੁਰਦੁਆਰਾ ਸਾਤਕਰਤਰੀਆਂ ਸਾਹਿਬ ਸਮੇਤ ਪਟਿਆਲਾ ਸ਼ਹਿਰ ਦੇ ਸਮੂਹੇ ਗੁਰਦੁਆਰਾ ਸਬੰਧ ਵਿਖੇ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਸਤਕਾਰ ਇਹ ਖਾਸ ਸਈ ਜਹੋ ਜਲਾਲ ਤੇ ਪੰਤਕ ਰਵਾਇਤਾਂ ਅਨੁਸਾਰ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਜਗਤ ਮਾਤਾ ਸੁਲਖਣੀ ਜੀ ਦਾ 538ਵਾਂ ਵਿਆਹ ਪਰ ਮਨਾਇਆ ਜਾ ਰਿਹਾ ਹੈ। ਬਾਬਾ ਜੀ ਦੇ ਵਿਆਹ ਦੀ ਖੁਸ਼ੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬੀਤੇ ਦੌਰ ਹੋਜਾ ਤੋਂ ਗੁਰੂ ਘਰ ਵਿਖੇ ਰੱਖੇ ਸ੍ਰੀ ਖਾਨਪਾਤ ਸਾਹਿਬ ਜੀ ਦੇ ਭੋਗ ਪਾਏਗੇ। ਉਪਰੰਤ ਗੁਰਦੁਆਰਾ ਡੇਰਾ ਸਾਹਿਬ ਤੋਂ ਅਰਦਾਸ ਕਰਕੇ ਅਰਦਾਸ ਬੇਨਤੀ ਕਰਕੇ ਆਕਾਸ਼ ਗਜਾਉ ਖਾਸ ਸਈ ਜਕਾਰਿਆਂ ਤੇ ਫੁੱਲਾਂ ਦੀ ਵਰਖਾ ਦੇ ਨਾਲ ਤਨ ਤਨ ਸਾਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਤੇ ਪੰਜ ਪਿਆਰੇ ਸਬਾਨ ਦੀ ਅਗਵਾਈ ਵਿੱਚ ਗੁਰਦੁਆਰਾ ਡੇਰਾ ਸਾਹਿਬ ਤੋਂ ਇੱਕ ਮਹਾਨ ਨਗਰ ਕੀਰਤਨ ਆਰੰਭ ਹੋਇਆ ਇਹ ਨਗਰ ਕੀਰਤਨ ਗੁਰਦੁਆਰਾ ਡੇਰਾ ਸਾਹਿਬ ਤੋਂ ਚੱਲ ਕੇ ਖਜੂਰੀ ਗੇਟ ਜੱਸਾ ਸਿੰਘ ਰਾਮ ਗੜੀਆ ਹਾਲ ਹਾਂਸਲੀ ਪੁਲ ਸ਼ਹੀਰ ਭਾਈ ਸੁਖਾ ਸਿੰਘ ਭਾਈ ਮਤਾਰ ਸਿੰਘ ਚੌਂਕ ਮਾਲਰ ਟਾਊਨ ਪੁਲਸ ਲਾਈਨ ਗੁਰਦਾਪੁਰ ਰੋਡ ਗਾਂਤੀ ਚੌਂਕ ਗੁਰਦੁਆਰਾ ਸਤਕਰਤਾਰੀ ਸਾਹਿਬ ਗੁਰਦੁਆਰਾ ਸ਼੍ਰੀ ਕਾਨ ਸਾਹਿਬ ਦੀ ਯਾਤਰਾ ਕਰਤਾ ਹੈ ਸ਼ਾਮ ਨੂੰ ਜੈਸੇ ਗੁਰਦਰਾ ਡੇਰਾ ਸਾਹਿਬ ਵਿਖੇ ਨਗਰ ਕੀਰਤਨ ਦੀ ਸੰਪੂਰਤਾ ਹੈਗੀ ਅੱਜ ਇਸ ਨਗਰ ਕੀਰਤਨ ਵਿੱਚ ਸੰਗਤਾਂ ਵਿੱਚ ਇਨਾ ਉਸ਼ਾ ਪਾਇਆ ਜਾ ਰਿਹਾ ਭਾਵੇਂ ਅੰਮ੍ਰਿਤ ਵੇਲੇ ਭਾਰੀ ਵਰਖਾ ਹੋਈ ਸੀ ਫਿਰ ਵੀ ਸੰਗਤਾਂ ਨੇ ਮੀਂਹ ਦੀ ਕੋਈ ਪਰਵਾਹ ਨਹੀਂ ਕੀਤੀ ਕਿਉਂਕਿ ਉਹ ਪਿਛਲੇ 1 ਸਾਲ ਤੋਂ ਬਾਬਾ ਜੀ ਦੇ ਵਿਆਹ ਦਾ ਇੰਤਜ਼ਾਰ ਕਰ ਰਹੇ ਸਨ ਸਮੂਹੀਆਂ ਸੰਗਤਾਂ ਆਪਣੇ ਪਰਿਵਾਰ ਸਮੇਤ ਅੱਜ ਇਸ ਨਗਰ ਕੀਰਤਨ ਵਿੱਚ ਨਤਮਸਤਕ ਹੋਈਆਂ ਨੇ ਜੋ ਜੋ ਸੰਗਤਾਂ ਅੱਜ ਇਸ ਨਗਰ ਕੀਰਤਨ ਵਿੱਚ ਸ਼ਾਮਲ ਹੋ ਜਾਣ ਉਹਨਾਂ ਸੰਗਤਾਂ ਵਾਸਤੇ ਬਟਾਲਾ ਸ਼ਹਿਰ ਦੀਆਂ ਗਲੀਆਂ ਵੱਖ-ਵੱਖ ਪੜਾਵਾਂ ਤੇ ਬਟਾਲਾ ਦੀਆਂ ਸੰਗਤਾਂ ਵੱਲੋਂ ਉਹਨਾਂ ਨਗਰ ਕੀਰਤਨ ਦੇ ਸਵਾਗਤ ਤੇ ਨਗਰ ਕੀਰਤਨ ਵਿੱਚ ਸ਼ਾਮਲ ਸੰਗਤਾਂ ਲਈ ਵੱਖ-ਵੱਖ ਜਗ੍ਹਾ ਤੇ ਹਰ ਪ੍ਰਕਾਰ ਦੇ ਪਦਾਰਥਾਂ ਦੇ ਲੰਗਰ ਲਗਾ ਕੇ ਨਗਰ ਕੀਰਤਨ ਦਾ ਭਰਵਾਂ ਸਵਾਗਤ ਕੀਤਾ ਜਾ ਰਿਹਾ ਹੈ। ਅੱਜ ਸੰਗਤਾਂ 'ਚ ਇਹਨਾਂ ਦਾ ਸਾਹ ਦੇਖਣ ਨੂੰ ਮਿਲ ਰਿਹਾ ਕਿ ਲੱਖਾਂ ਦੀ ਤਦਾਦ ਵਿੱਚ ਦੇਸ਼-ਵਿਦੇਸ਼ ਤੋਂ ਸੰਗਤਾਂ ਇਸ ਆਪਣੇ ਬਾਬੇ ਦੇ ਵਿਆਹ ਦੀਆਂ ਖੁਸ਼ੀਆਂ ਦਾ ਆਨੰਦ ਲੈਣ ਲਈ ਨਤਮਸਤਕ ਹੋਣ ਲਈ ਇਸ ਨਗਰ ਕੀਤਾ ਵਿੱਚ ਸ਼ਾਮਲ ਹੋ ਜਾਣ ਮੈਂ ਸਮੂਹੀਆਂ ਸੰਗਤਾਂ ਨੂੰ ਸ੍ਰੀ ਗੁਰੂ ਲਾਲ ਸਿੰਘ ਜੀ ਤੇ ਮਾਤਾ ਸਲਖਣੀ ਜੀ ਦੇ 538ਵੇਂ ਵਿਆਹ ਪਰਿਚੀ ਦੀ ਲੱਖ ਲੱਖ ਵਧਾਈ ਦੇਣਾ ਸਮੂਹੀਆਂ ਸੰਗਤਾਂ ਨੂੰ ਜੋ ਇਸ ਵਿਆਹ ਪਰਵੇ ਸ਼ਾਮਲ ਹੋ ਜਾਣ ਉਹਨਾਂ ਨੂੰ ਜੀ ਆਖਦਾ ਹਾਂ ਜੋ ਸੇਵਾ ਸਭਾ ਸੁਸਾਇਟੀਆਂ ਇਸ ਬਾਬੇ ਦੇ ਵਿਆਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਗੁਰਦੁਆਰਾ ਸਵਾਲ ਵਿੱਚ ਸਹਿਯੋਗ ਕਰ ਰਹੀਆਂ ਹਨ ਉਹਨਾਂ ਸਮੂਹੀਆਂ ਸੰਗਤਾਂ ਦਾ ਸਾਦੇ ਲੋਤਲਵਾਰ ਕਰਦਾ ਹਾਂ ਅੰਤ ਵਿੱਚ ਫਿਰ ਸਮੂਹ ਜੀਆਂ ਸੰਗਤਾਂ ਨੂੰ ਬਾਬੇ ਨਾਨਕ ਦੇ ਵਿਆਹ ਪੁਰਬ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਦੇ ਸਤਿ ਆਸਤ ਧਰਤੀ ਤੇ ਗੁਰੂ ਨਾਨਕ ਦੇਵ ਜੀ ਦਾ ਔਰ ਮਾਤਾ ਸੁਲਖਣੀ ਜੀ ਦਾ ਜੋ ਵਿਆਹ ਪੁਰਬ ਹੈ ਉਹ ਬੜੇ ਧੂਮ ਧਾਮ ਦੇ ਨਾਲ ਬੜੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਮੈਂ ਸਮੂਹ ਸੰਸਾਰ ਦੀਆਂ ਜਿੰਨੀਆਂ ਗੁਰੂ ਨਾਨਕ ਨਾਮ ਲੈਵਾ ਸੰਗਤਾਂ ਨੇ ਉਹਨਾਂ ਨੂੰ ਗੁਰੂ ਸਾਹਿਬ ਦੇ ਵਿਆਹ ਪੁਰਬ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਔਰ ਅਸੀਂ ਹਰ ਸਾਲ ਸੰਗਤਾਂ ਨਾਲ ਜੁੜ ਕੇ ਗੁਰੂ ਸਾਹਿਬ ਦੀ ಅಪਾਰ ਬਖਸ਼ਿਸ਼ ਹੁੰਦੀ ਆ ਇਸ ਵਿਆਹਪੁਰਪ ਦੇ ਵਿੱਚ ਸ਼ਾਮਲ ਹੋਣ ਦਾ ਖੁਸ਼ੀਆਂ ਪ੍ਰਾਪਤ ਕਰਨ ਦਾ ਜਿਹੜਾ ਉਹ ਮੌਕਾ ਮਿਲਦਾ ਔਰ ਅੱਜ ਵੀ ਬਟਾਲੇ ਸ਼ਹਿਰ ਦੇ ਵਿੱਚ ਲੱਖਾਂ ਹੀ ਸੰਗਤਾਂ ਜੜੀਆਂ ਨੇ ਉਹ ਗੁਰੂ ਸਾਹਿਬ ਦੇ ਪਿਆਰ ਨਾਲ ਸਤਕਾਰ ਨਾਲ ਜੜੀਆਂ ਨੇ ਸ਼ਰਧਾ ਭਾਵਨਾ ਦੇ ਨਾਲ ਜੁੜੀਆਂ ਨੇ ਔਰ ਗੁਰੂ ਸਾਹਿਬ ਦਾ ਵਿਆਹਪੁਰਪ ਜਿਹੜਾ ਵਾ ਉਹ ਬੜੇ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਔਰ ਮੈਂ ਗੁਰੂ ਸਾਹਿਬ ਦੇ ਚਰਨਾਂ 'ਚ ਵੀ ਅਰਦਾਸ ਕਰਦਾ ਕੀ ਸਾਡੇ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਲੱਖੋ ਚੜ੍ਹਦੀਆਂ ਕਲਾਵਾਂ ਬਖਸ਼ੋ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ